Giani Harpreet Singh ਨੇ ਭਾਰਤ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਿਆ ਜਾਵੇ। ਛੇਤੀ ਤੋਂ ਛੇਤੀ ਉਹਨਾਂ ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣ ਦੀ ਮੰਗ ਕੀਤੀ ਹੈ। ਉਹਨਾਂ ਕਿਹਾ ਕਿ ਸਿੱਖਾਂ ਦੀ ਭਾਵਨਾ ਤੇ ਆਸਥਾ ਦਾ ਮਸਲਾ ਹੈ। ਗਿਆਨੀ ਹਰਪ੍ਰੀਤ ਨੇ ਵੀ ਕਿਹਾ ਕਿ ਹੁਣ ਤਾਂ ਵਪਾਰ ਤੇ ਕ੍ਰਿਕਟ ਵੀ ਸ਼ੁਰੂ ਹੋ ਚੁੱਕੀ ਹੈ, ਸੋ ਇਸ ਕਰਕੇ ਕਰਤਾਰਪੁਰ ਸਾਹਿਬ ਲਾਂਘੇ ਨੂੰ ਬੰਦ ਨਾ ਰੱਖਿਆ ਜਾਵੇ। ਉਹਨਾਂ ਕਿਹਾ ਕਿ ਆਸਥਾ ਵਪਾਰ ਤੇ ਕ੍ਰਿਕਟ ਨਾਲੋਂ ਬਹੁਤ ਵੱਡੀ ਹੈ। ਉਹਨਾਂ ਕਿਹਾ ਕਿ ਅਸੀਂ ਵੀ ਕਰਤਾਰਪੁਰ ਸਾਹਿਬ ਦੀ ਸੇਵਾ ਦੇ ਵਿੱਚ ਹਿੱਸਾ ਪਾ ਸਕੀਏ, ਇਸ ਕਰਕੇ ਕਰਤਾਰਪੁਰ ਸਾਹਿਬ ਲਾਂਘੇ ਨੂੰ ਖੋਲ੍ਹੇ ਜਾਣ ਦੀ ਜ਼ਰੂਰਤ ਹੈ।
ਬਹੁਤ ਪਾਵਨ ਪਵਿੱਤਰ ਮੁਕੱਦਸ ਜਿਹੜਾ ਸਥਾਨ ਹੈ ਸ਼੍ਰੀ ਕਰਤਾਰਪੁਰ ਸਾਹਿਬ। ਤੇ ਜਦੋਂ ਪਾਣੀ ਜਿਹੜਾ ਸੀ ਉਤਰਿਆ ਤੇ ਉੱਥੇ ਮਲਬਾ ਜਿਹੜਾ ਸੀ, ਮਿੱਟੀ ਘੱਟਾ ਜਿਹੜਾ ਸੀ ਬਹੁਤ ਵੱਡੇ ਪੱਧਰ ਦੇ ਉੱਤੇ ਜੰਮਿਆ ਤੇ ਉੱਥੋਂ ਦੇ ਸੇਵਾਦਾਰਾਂ ਨੇ ਜਿਹੜਾ ਹੈ ਉਹ ਸਫਾਈ ਕੀਤੀ ਪਾਕਿਸਤਾਨ ਦੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ। ਤੇ ਹਰ ਸਿੱਖ ਇਹ ਲੋਚਾ ਕਰ ਰਿਹਾ ਸੀ ਕਿ ਸ਼ਾਇਦ ਅਸੀਂ ਵੀ ਜਿਹੜਾ ਹੈ ਜਾ ਕੇ ਕਾਸ਼ ਕਰਤਾਰਪੁਰ ਸਾਹਿਬ ਦੀ ਸੇਵਾ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਸਕਦੇ, ਪਰ ਸਰਕਾਰ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਉਹ ਬੰਦ ਕੀਤਾ ਹੋਇਆ। ਜੰਗ ਦੇ ਕਾਰਨ ਇਹ ਲਾਂਘਾ ਬੰਦ ਕੀਤਾ ਸੀ। ਮੈਚ ਜਿਹੜੇ ਨੇ ਕ੍ਰਿਕਟ ਦੇ ਉਹ ਵੀ ਸ਼ੁਰੂ ਹੋ ਗਏ ਨੇ ਤੇ ਇਹ ਸਿੱਖਾਂ ਦੀ ਆਸਥਾ ਦਾ, ਸਿੱਖਾਂ ਦੀ ਭਾਵਨਾ ਦਾ, ਸਿੱਖਾਂ ਦੀ ਸ਼ਰਧਾ ਦਾ ਮਸਲਾ ਹੈ। ਤੇ ਜੇ ਵਪਾਰ ਤੇ ਕ੍ਰਿਕਟ ਸ਼ੁਰੂ ਹੋ ਸਕਦੀ ਹੈ ਤੇ ਫਿਰ ਆਸਥਾ ਜਿਹੜੀ ਆ ਉਹ ਵਪਾਰ ਤੇ ਕ੍ਰਿਕਟ ਤੋਂ ਵੱਡੀ ਛੋਟੀ ਨਹੀਂ ਹੈ, ਬਹੁਤ ਵੱਡੀ ਹੈ। ਤੇ ਭਾਰਤ ਸਰਕਾਰ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦਿਆਂ ਕਰਤਾਰਪੁਰ ਸਾਹਿਬ ਦਾ Corridor ਜਿਹੜਾ ਹੈ ਉਹ ਜਲਦ ਤੋਂ ਜਲਦ ਖੋਲ੍ਹਣਾ ਚਾਹੀਦਾ, ਤਾਂ ਕਿ ਅਸੀਂ ਵੀ ਜਿਹੜਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰ ਕਰ ਸਕੀਏ ਤੇ ਉੱਥੇ ਜਿਹੜੀ ਸੇਵਾ ਚੱਲਦੀ ਪਈ ਹੈ ਮਲਬਾ ਹਟਾਉਣ ਦੀ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਜਿਹੜਾ ਪਾ ਸਕੀਏ।
ਤੇ ਮੁੱਖ ਮੰਤਰੀ ਭਗਵੰਤ ਮਾਨ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਪਹੁੰਚੇ ਨੇ ਔਰ ਉਹਨਾਂ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਜਾਇਜ਼ਾ ਲਿਆ ਜਾ ਰਿਹਾ, ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਹਰ ਤਰ੍ਹਾਂ ਦੀ ਮਦਦ ਦਾ ਭਰੋਸਾ ਦਿੱਤਾ। ਫਿਰੋਜ਼ਪੁਰ 'ਚ ਮੁੱਖ ਮੰਤਰੀ ਮਾਨ ਨੇ ਕਿਸ਼ਤੀ ਜਾ ਕੇ ਹੜ੍ਹਾਂ ਨਾਲ ਹੋਈ ਤਬਾਹੀ ਦਾ ਮੁਆਇਨਾ ਕੀਤਾ। ਇਸ ਦੌਰਾਨ ਸੀਐਮ ਹੜ੍ਹ ਪੀੜਤਾਂ ਨੂੰ ਮਿਲ ਕੇ ਭਾਵੁਕ ਵੀ ਨਜ਼ਰ ਆਏ। ਦਰਅਸਲ ਇੱਕ ਮਹਿਲਾ ਨੇ ਹੱਥ ਜੋੜ ਕੇ ਆਪਣਾ ਦਰਦ ਬਿਆਨ ਕੀਤਾ ਤਾਂ ਸੀਐਮ ਨੇ ਉਸ ਮਹਿਲਾ ਨੂੰ ਹਰ ਸੰਭਵ ਮਦਦ ਦੇਣ ਦਾ ਭਰੋਸਾ ਦਿੱਤਾ।
ਚਰਚਾ ਚੱਲ ਰਹੀ ਹੈ ਜੀ।
ਪੀਐਮ ਸਾਹਿਬ ਦਾ ਫੋਨ ਆਇਆ ਸੀ, ਉਹਨੇ ਹਾਲ ਚਾਲ ਪੁੱਛਿਆ।
ਹੂੰ ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਜੇ ਤੱਕ ਦਿੱਤਾ ਨਹੀਂ
ਦੇਖੋ, ਉਹ ਤਾਂ ਉਹ ਤਾਂ ਮਦਦ ਤਾਂ ਉਦੋਂ ਮੰਗਾਂਗੇ ਨਾ ਜਦੋਂ ਪਤਾ ਲੱਗੂਗਾ।
ਜੀ।
ਹਜੇ ਤਾਂ ਪਾਣੀ ਨਹੀਂ ਘਟ ਰਿਹਾ।
ਹੂੰ
ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ।
ਜੀ।
ਪਰ ਪੀਐਮ ਸਾਹਿਬ ਦਾ ਫੋਨ ਆਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਐਚਐਮ ਦਾ ਫੋਨ ਆਇਆ, ਪੀਐਮ ਸਾਹਿਬ ਦਾ ਫੋਨ ਆਇਆ, ਧੰਨਵਾਦ।
ਜੀ।
ਤੇ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ।
ਪੰਜਾਬ 'ਚ ਲਗਾਤਾਰ ਮੀਂਹ ਕਰਕੇ ਲਗਭਗ ਬਾਰਾਂ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ ਤੇ ਸੀਐਮ ਸਣੇ ਕਈ ਮੰਤਰੀ, ਵਿਧਾਇਕ ਲੋਕਾਂ ਕੋਲ ਜਾ ਕੇ ਰਾਹਤ ਤੇ ਬਚਾਅ ਕਾਰਜਾਂ ਦੀ ਸਮੀਖਿਆ ਕਰ ਰਹੇ ਨੇ।